ਖਾਲਸਾ ਸਾਜਨਾ ਦਿਵਸ ਮੁਖੀ ਤਕਸ਼ਰੀ ਦਮਦਮਾ ਸਾਹਿਬ ਦਾ ਲੋਕਿਕ ਨਜ਼ਾਰਾ ਨਜ਼ਰ ਆਇਆ ਅੱਜ ਦੇ ਦਿਨ ਜਿੱਥੇ ਕਲਕੀਆਂ ਵਾਲੇ ਪਾਸ਼ਾ ਨੇ ਖਾਲਸਾ ਪੰਥ ਸਾਜ ਕੇ ਲੋਕਾਇ ਵਿੱਚ ਇੱਕ ਨਵੀਂ ਜਾਨ ਪਰੀ ਤੇ ਦੁਨੀਆ ਤੇ ਉੱਚ ਨੀਂਚ ਜਾਤ ਪਾਤ ਦਾ ਫਰਕ ਮਿਟਾ ਇੱਕ ਨਿਰਾਲਾ ਪੰਥ ਸਾਜਿਆ ਇਸ ਮੌਕੇ ਦੂਸਰੀ ਤਕਸ਼ਰੀ ਦਮਦਮਾ ਸਾਹਿਬ ਦੇ ਲੋਕੀ ਨਜ਼ਾਰਿਆਂ ਦੇ ਕਰੋ ਦਰਸ਼ਨ ਤੇ ਦੇਖੋ ਕਿਵੇਂ ਸੰਘਾਂ ਦਾ ਤਾਂ ਠਾਠਾ ਮਾਰਦਾ ਸਮੁੰਦਰ ਨਜ਼ਰ ਆ ਰਿਹਾ ਵੱਡੀ ਕਿੰਤੀ ਵਿੱਚ ਸੰਗਤਾਂ ਅਨਤਮਸਤਕ ਹੋ ਰਹੀਆਂ ਨੇ ਇਸ ਮੌਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਦਿੱਪਤਵੰਤੀ ਸੱਜਣ ਵੀ ਮੌਜੂਦ ਸਨ ਇਸ ਦੇ ਨਾਲ ਹੀ ਇਸ ਮੌਕੇ ਸੰਗਤਾਂ ਨੂੰ ਅੱਜ ਦੇ ਇਤਿਹਾਸ ਦਾ ਵਰਣਨ ਕਰਦੇ ਹੋਏ ਗਿਆਨੀ ਹਰਪ੍ਰੀਤ ਸਿੰਘ ਸੰਬੋਧਨ ਹੋਏ ਤੇ ਕੀ ਸੰਦੇਸ਼ ਦਿੱਤਾ ਆਓ ਸੁਣਦੇ ਹਾਂ ਲੋਕ ਪਰਲੋਕ ਦੇ ਰਾਖੇ ਚੰਗਰ ਸ਼ਤਰ ਦਾ ਖੱਤੇ ਮਾਲਕ ਦੋ ਜਹਾਨ ਦੇ ਵਾਲੇ ਨਿਮਾਣਿਆਂ ਦੇ ਮਾਣ ਨਿਤਾਣਿਆਂ ਦੇ ਤਾਨ ਨੰਦਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਚ ਸਿੱਖ ਪੰਥ ਦੇ ਮਹਾਨ ਪਾਵਨ ਪਵਿੱਤਰ ਤਖਤ ਤਖਤ ਸ੍ਰੀ ਦੰਦਮਾ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਖਾਲਸਾ ਸਾਜਣਾ ਦੇਗਸ ਵਿਸਾਖੀ ਦਾ ਪੁਰਬ ਮਨਾਉਣ ਆਈ ਸਾਧ ਸੰਗਤ ਜੀ ਸਭ ਤੋਂ ਪਹਿਲਾਂ ਸਰਬੰਸ ਦਾਮੇ ਅਮਰ ਤੇ ਦਾਤੇ संतन साहिब श्री गुरु गोविंद सिंह महाराज वलो वक्षी फतेह परवान करो वाहे गुरु जी का खालसा वाहे गुरु जी की फतेह खालसा साजना दिवस वैसाखी का पर्व साडा गौरव मई मान मत्ता शान मत्ता विरासत की परवाए इस दी आरंभ दीन दुनिया दे ਤੰਤੰ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਪਾਤਸ਼ਾਹ ਜੀ ਨੇ ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਕੀਤੀ ਇੱਕ ਵਾਰ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਨੂੰ ਪਾਹੀ 파ਰੋ ਜੀ ਜੋ ਬੜੇ ਬ੍ਰਹਮ ਗਿਆਨੀ ਸਖਸਨ ਉਹਨਾਂ ਨੇ ਬੇਨਤੀ ਕੀਤੀ ਮਹਾਰਾਜ ਸੰਗਤ ਦੀ ਗਿਣਤੀ ਦੇ ਵਿੱਚ ਬਹੁਤ ਇਜ਼ਾਫਾ ਹੋ ਗਿਆ ਪੂਰਬ ਦੱਖਣ ਉੱਤਰ ਪੱਛਮ ਤੋਂ ਕਿਵਨਾਂ ਸੰਗਤਾਂ ਨੂੰ ਇੱਕ ਵਾਰ ਆਪ ਜੀ ਦੇ ਹਜ਼ੂਰ ਸੱਦੇ ਭੇਜ ਕੇ ਇਕੱਤਰ ਕਰੀਏ ਜਦੋਂ ਉੱਤਰ ਦੱਖਣ ਪੂਰਬ ਪੱਛਮ ਦੇ ਸਿੱਖ ਇਕੱਤਰ ਹੋਣਗੇ ਆਪਸ ਦੇ ਵਿੱਚ ਭਰਾਤਰੀ ਭਾਉ ਫਾਇਦਾ ਹੋਊਗਾ ਇੱਕ ਦੂਸਰੇ ਦੇ ਇਲਾਕੇ ਦੀ ਜਾਣਕਾਰੀ ਸਾਂਝੀ ਕਰਿਆ ਕਰਨਗੇ ਗਿਆਨ ਦੇ ਵਿੱਚ ਵਾਧਾ ਹੋਊਗਾ ਧੰਗੁਰੂ ਅਮਰਦਾਸ ਜੀ ਮਹਾਰਾਜ ਨੇ ਬਾਹੀ ਪਾਰੋਂ ਜੀ ਨੂੰ ਸਹਿਮਤੀ ਦਿੱਤੀ ਸਾਦੇ ਪੱਤਰ ਭੇਜੇ ਗਏ ਇਸ ਵਾਰ ਸਮੁੱਚੀ ਸੰਗਤ ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਵਿਸਾਖੀ ਦੇ ਪਰਬ ਜਰੂਰ ਵੱਧ ਤੋਂ ਵੱਧ ਵੱਧ ਤੋਂ ਵੱਧ ਗਤੀ ਦੇ ਵਿੱਚ ਪਹੁੰਚੇ ਸੋ ਪਹਿਲਾ ਇਕੱਠ ਇੱਕ ਵਿਸਾਖ ਨੂੰ ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਹੋਇਆ ਉਸ ਤੋਂ ਬਾਅਦ ਜਿੱਥੇ-ਜਿੱਥੇ ਵੀ ਗੁਰੂ ਸਾਹਿਬਾਨ ਵੰਦ ਪਾਦਕਤਾਂ ਦੇ ਵਿੱਚ ਮੌਜੂਦ ਹੁੰਦੇ ਚਾਹੇ ਉਹ ਸ੍ਰੀ ਅਮਰਸਰ ਸਾਹਿਬ ਦੀ ਪਾਵਨ ਧਰਤੀ ਚਾਹੇ ਸ੍ਰੀ ਹਰਗੋਬਿੰਦਪੁਰੇ ਦੀ ਧਰਤੀ ਚਾਹੇ ਭਾਈ ਟ੍ਰੋਲੀ ਦੀ ਧਰਤੀ ਉੱਥੇ-ਉੱਥੇ ਇੱਕ ਵਸਾਕ ਨੂੰ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਸਤਿਗੁਰਾਂ ਦੇ ਦਰਸ਼ਨ ਕਰਦੀਆਂ ਜਿਸ ਵਾਕਤ 1698 ਦੀ ਬੈਸਾਖੀ ਸੀ ਉਸ ਮੌਕੇ 80000 ਦੇ ਇਕੱਠ ਦੇ ਵਿੱਚੋਂ ਸ੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਜ ਪਿਆਰੇ ਸਹਿਬਾਨ ਦੀ ਚੋਣ ਕੀਤੀ ਉਹਨਾਂ ਨੂੰ ਖੰਡੇ ਬਾਟੇ ਦੀ ਮਹੌਲ ਛਕਾਈ ਫਿਰ ਉਹਨਾਂ ਬਾਸੂ ਆਪ ਖੰਡੇ ਬਾਟੇ ਦੀ ਮਹੌਲ ਛਕੀ ਖਾਲਸਾ ਦੀ ਸਿਰਜਣਾ ਕੀਤੀ ਤੇ ਜਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ 1705 6 ਦੇ ਵਿੱਚ ਇਸ ਧਰਤੀ ਦੇ ਉੱਤੇ ਮੌਜੂਦ ਸਨ ਦਾਕਸਰੀ ਦੰਤਮਾ ਸਾਹਿਬ ਨੂੰ ਕਾਸ਼ੀ ਵਿਖੇ ਤਾਂ ਇੱਥੇ ਵੀ ਇੱਕ ਵਾਰ ਸਾਖ ਨੂੰ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਦਾ ਇਕੱਠ ਹੋਇਆ ਕਾਬਲ ਕੰਧਾਰ ਢਾਕਾ ਪਟਨਾ ਸਾਹਿਬ ਉੱਤਰ ਦੱਖਣ ਪੂਰਬ ਪੱਛਮ ਤੋਂ ਖਾਸ ਤੌਰ ਦੇ ਉੱਤੇ ਮਾਲਵੇ ਤੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਇੱਥੇ ਪਹੁੰਚੀ ਇੱਥੇ ਖੰਡੇ ਪਾਟੇ ਦਾ ਅਮਰ ਸੰਚਾਰ ਹੋਇਆ ਲਖਾਂ ਸਿੱਖਾਂ ਨੇ ਖਾਸ ਤੌਰ ਤੇ ਮਾਲਵੇ ਦੇ ਸਿੱਖਾਂ ਨੇ ਵੈਸਾਖੀ ਵਾਲੇ ਦਿਨ ਇਸ ਸਥਾਨਕੀ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਹਜ਼ੂਰੀ ਚ ਪਹੁੰਚ ਕੇ ਖੰਡੇ ਬਾੜੇ ਦੀ ਪਹਲ ਚਕੀ ਉਸ ਸਮੇਂ ਤੋਂ ਤੱਕ ਸ੍ਰੀ ਦੰਦਵਾ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਵੀ ਵਿਸਾਖੀ ਦੇ ਪੁਰਬ ਖਾਲਸਾ ਸਾਜਨਾ ਦਿਵਸ ਦੇ ਰੂਪ ਦੇ ਵਿੱਚ ਬਹੁਤ ਵੱਡੀ ਪੱਧਰ ਦੇ ਉੱਤੇ ਮਨਾਏ ਜਾਂਦੇ ਨੇ 1947 ਤੋਂ ਪਹਿਲੋ ਪੰਜਾ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਪੰਥਕ ਤੌਰ ਦੇ ਉੱਤੇ ਖਾਲਸਾ ਸਾਜਨਾ ਦਿਨ ਤੋਂ ਵੱਡੇ ਪੱਧਰ ਤੇ ਇਕੱਠੇ ਹੋ ਕੇ ਮਨਾਇਆ ਜਾਂਦਾ ਸੀ ਤੇ 1947 ਤੋਂ ਬਾਅਦ ਪੰਥਕ ਅਕਤ ਜਿਹੜੇ ਆ ਰਾਸੀ ਵਿਚਾਰਾ ਕਰਨ ਵਾਲੇ ਉਹ ਵੀ ਇਸ ਧਰਤੀ ਦੇ ਉੱਤੇ ਹੋਣੇ ਜਿਹੜੇ ਆ ਉਹ ਪਰਾਰੰਭ ਹੋ ਗਏ ਆਪ ਸਾਰੀਆਂ ਸੰਗਤਾਂ ਇਸ ਉਪਰਬ ਤੇ ਉੱਤੇ ਅਗਰ ਸ੍ਰੀ ਦਮਦਮਾ ਸਾਹਿਬ ਇੱਥੇ ਨਤਮਸਤਕ ਹੋਣ ਆਏ ਹੋ ਦਾਸ ਹਾਜ਼ਰ ਹੋਈ ਸੰਗਤਾਂ ਨੂੰ ਸਮੂੱਚੇ ਵਿਸ਼ਵ ਦੇ ਵਿੱਚ ਬੈਠੀਆਂ ਗੁਰੂ ਨਾਨਕ ਨਾਮ ਲੈਵਾਰ ਸਿੱਖ ਸੰਗਤਾਂ ਨੂੰ ਗੁਰੂ ਖਾਲਸਾ ਪੰਥ ਨੂੰ ਖਾਲਸਾ ਸਾਧਨਾ ਦੇ ਵਿੱਚ ਵਸੋਏ ਦੇ ਇਸ ਪਰਮ ਦੀਆਂ ਬਹੁਤ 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 ਵਧਾਈਆਂ ਦੇਣਾ ਇਸ ਅਸਥਾਨ ਦੇ ਉੱਤੇ ਜੋ ਪਾਤਸ਼ਾਹ ਤੇ ਸ਼ਸਤਰ ਸ਼ਿਸ਼ੋਬਤ ਦੇ ਉਹਨਾਂ ਜੀ ਦੇ ਆਪ ਨੂੰ ਦਰਸ਼ਨ ਕਰਵਾਏ ਜਾ ਰਹੇ ਨੇ ਜੋ ਸ੍ਰੀ ਸਾਹਿਬ ਆਪ ਜੀ ਦਰਸ਼ਨ ਕਰ ਰਹੇ ਹੋ ਇਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਗਾਥਾ ਦੀ ਸ੍ਰੀ ਸਾਹਿਬਤ ਆਪ ਜੀ ਨੂੰ ਪਤਾ ਹੀ ਹੈ ਕਿ ਜਦੋਂ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸ਼ਹਾਦਤ ਹੋਈ ਤਾਂ ਸਿੱਖਾਂ ਦੇ ਅੰਦਰ ਇੱਕ ਵਿਚਾਰਗੀ ਇੱਕ ਉਦਾਸੀ ਜਰੀ ਛਾ ਗਈ ਲੇਕਿਨ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਸਿੱਖਾਂ ਨੂੰ ਆਖਿਆ ਇਹ ਐ ਸਿੱਖੋ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਿਤੇ ਗਏ ਨਹੀਂ ਹੈ ਉੱਜਵੀ ਸਾਡੇ ਅੰਦਰ ਮੌਜੂਦ ਨੇ ਜ਼ਬਰ ਤੇ ਜ਼ੁਲਮ ਦਾ ਮੁਕਾਬਲਾ ਕਰਨ ਦਾ ਵਕਤ ਅੱਜ ਸ਼ਸਤਰ ਦੇ ਨਾਲ ਕਰਨ ਦਾ ਆ ਗਿਆ ਹੈ ਮੇਰੀ ਪੀਰੀ ਦੇ ਮਾਲਕ ਸਾਹਿਬ ਸ਼੍ਰੀ ਗੋਹਾਰ ਗੋਬਿੰਦ ਸਾਹਿਬ ਨੇ ਜਿੱਥੇ ਜ਼ੁਲਮ ਦੇ ਖਿਲਾਫ ਲੜਨ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ ਉੱਥੇ ਮੇਰੀ ਤੇ ਪੀਰੀ ਦੀਆਂ ਦੋ ਤਲਵਾਰਾਂ ਧਾਰਨ ਕੀਤੀਆਂ ਫੌਜਾਂ ਰੱਖਣੀਆਂ ਪਰ ਆਰੰਭ ਕੀਤੀਆਂ ਔਰ ਸਵਾਰੀ ਕਰਨੀ ਕਰਨੀ ਪਰ ਆਰੰਭ ਕੀਤੀ ਔਰ ਐਸਾ ਲੋਧਰ ਤਿਆਰ ਹੋਇਆ ਕਿ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਹਜਾਤੀ ਦੇ ਵਿੱਚ ਵਕਤ ਦੀ ਹਕੂਮਤ ਨਾਲ ਚਾਰ ਜੰਗ ਲੜੇ ਚਾਰੇ ਜਿੱਤੇ ਗਏ ਉਸ ਤੋਂ ਬਾਅਦ ਸ੍ਰੀ ਗੁਰੂ ਹਰ Rai ਸਾਹਿਬ ਮਹਾਰਾਜ ਵੀ ਘੋੜਸਵਾਰ ਫੌਜਾਂ ਰੱਖਦੇ ਰਹੇ ਸੱਤਵੇਂ ਪਾਤਸ਼ਾਹ ਤੋਂ ਬਾਅਦ ਅੱਠਵੇਂ ਪਾਤਸ਼ਾਹ ਨੌਵੇਂ ਪਾਤਸ਼ਾਹ ਵੀ ਸ਼ਸਤਰਧਾਰੀ ਸਿੱਖਾਂ ਨੂੰ ਆਪਣੇ ਸੰਗ ਰੱਖਿਆ ਕਰਦੇ ਸਨ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਕ ਵਾਰ ਫਿਰ ਜਿਹੜਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਤੋਂ ਬਾਅਦ ਜਲਮ ਦਾ ਮੁਕਾਬਲਾ ਜਿਹੜਾ ਹੈ ਉਹ ਸ਼ਸਤਰ ਦੇ ਨਾਲ ਕਰਨ ਦਾ ਸਿੱਖ ਸੰਗਤਾਂ ਨੂੰ ਉਪਦੇਸ਼ ਦਿੱਤਾ ਮਹਾਰਾਜ ਸ਼ਸਤਰਾਂ ਦੇ ਨਾਲ ਬਹੁਤ ਪਿਆਰ ਕਰਿਆ ਕਰਦੇ ਸਨ ਸਿੱਖ ਤੇ ਸ਼ਸਤਰ ਦਾ ਸਬੰਧ ਜਿਹੜਾ ਹੈ ਉਹ ਬਹੁਤ ਗਹਿਰਾ ਹੈ ਸਾਧ ਸੰਗਤ ਜੀ ਜਿਵੇਂ ਸਿੱਖ ਨੂੰ ਸ਼ਸਤਰ ਦੇ ਨਾਲ ਵੱਖਰਾ ਨਹੀਂ ਕੀਤਾ ਜਾ ਸਕਦਾ ਬਿਲਕੁਲ ਉਸੇ ਤਰ੍ਹਾਂ ਜਿਵੇਂ ਨਹਾਉਣ ਨਾਲੋਂ ਬਾਸ ਵੱਖਰਾ ਨਹੀਂ ਕੀਤਾ ਜਾ ਸਕਦਾ ਤਾਨਗੁਰ ਗੋਬਿੰਦ ਸਿੰਘ ਮਹਾਰਾਜ ਦਾ ਬਚਨ ਇਹੋ ਤਾਂ ਕਿ ਜੇ ਮੇਰੇ ਦਰਬਾਰ ਦੇ ਵਿਚੋਲੇ ਤੇ ਤੁਹਾਡੇ ਹੱਥ ਦੇ ਵਿੱਚ ਸ਼ਸਤਰ ਹੋਣਾ ਚਾਹੀਦਾ ਹੈ ਬਿਨਾਂ ਸ਼ਸਤਰ ਕੇ ਸਿੰਘ ਦੇロナੰਦਾਰੇ ਇਹ ਤਾਨਗੁਰ ਗੋਬਿੰਦ ਸਿੰਘ ਮਹਾਰਾਜ ਦੇ ਬਚਨ ਹੈ ਤਾਨਗੁਰ ਗੋਬਿੰਦ ਸਿੰਘ ਮਹਾਰਾਜ ਤੇ ਤਾਨਗੁਰ ਗੋਬਿੰਦ ਸਿੰਘ ਮਹਾਰਾਜ ਦੇ ਸਿੰਘ ਜਿਹੜੇ ਸਨ ਉਹ ਹਰ ਵਕਤ ਸ਼ਸਤਰ ਵਸਤਰਾਂ ਦੇ ਨਾਲ ਲੈ ਇਸ ਧਰਤੀ ਦੇ ਉੱਤੇ ਵਿਚਰਿਆ ਕਰਦੇ ਸਨ ਤਾਂ ਕਿ ਕੋਈ ਵੀ ਜ਼ੁਲਮ ਕਰਨ ਵਾਲਾ

ਇਸ ਆਸਥਾਨ ਦੇ ਉੱਤੇ ਧੰਗੂ ਗੋਬਿੰਦ ਸਿੰਘ ਮਹਾਰਾਜ ਨੂੰ ਇੱਕ ਸਿੱਖ ਨੇ ਪੇਟੀ ਸੀ ਸਤਿਗੁਰੂ ਜੀ ਐਸੇ ਦੀਨ ਦਇਆਲ ਸਨ ਕਿ ਆਪਣੇ ਸਿੱਖਾਂ ਦੇ ਮਨ ਦੇ ਵਿੱਚ ਕੋਈ ਵੀ ਐਪ ਔਕੜ ਜਿਹੜਾ ਹੈ ਉਹ ਨਹੀਂ ਪਸੰਦ ਕਰਦੇ ਸਨ ਇਸ ਆਸਥਾਨ ਦੇ ਉੱਤੇ ਜਦੋਂ ਬਾਦੂ ਪੇਟੀ ਤੀ ਤੇ ਉਹਨਾਂ ਨੇ ਇਸ ਆਸਥਾਨ ਦੇ ਉੱਤੇ ਰਹਿਣ ਵਾਲੇ ਚੌਧਰੀ ਭਾਈ ਡੱਲੇ ਜੁਗਿਆਂ ਜਿਸ ਦੇ ਮਨ ਦੇ ਵਿੱਚ ਇਹ ਅਹੰਕਾਰ ਪੈਦਾ ਹੋ ਗਿਆ ਸੀ ਕਿ ਮੇਰੇ ਕੋਲੇ ਬੜੇ ਸੂਰਬੀਰਾਂ ਦੀ ਫੌਜ ਹੈ ਉਹਨਾਂ ਮਹਾਰਾਜ ਨੂੰ ਕਿਹਾ ਵੀ ਸੀ ਇਹ ਮਹਾਰਾਜ ਤੁਸੀਂ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਜੰਦ ਲੜੇ ਚਮਕੌਰ ਸਾਹਿਬ ਦੀ ਧਰਤੀ ਤੇ ਜੰਦ ਲੜਿਆ ਸ੍ਰੀ ਮੁਕਸਰ ਸਾਹਿਬ ਦੀ ਧਰਤੀ ਤੇ ਜੰਦ ਲੜਿਆ ਮੈਨੂੰ ਆਵਾਜ਼ ਮਾਰਦੇ ਮੇਰੇ ਕੋਲੇ ਸੱਤ-ਸੱਤ ਘੁੱਟੇ ਆਠ-ਘੱਟ ਘੁੱਟੇ ਨੌਂ-ਵਾਂਸੀ ਤੁਹਾਡੀ ਮਦਦ ਕਰਨ ਪਹੁੰਚ ਜਾਂਦੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਬੰਦੂਕ ਭੇਟ ਕੀਤੀ ਤੇ ਚੌਧਰੀ ਡੱਲੇ ਨੂੰ ਕਿਹਾ ਡੱਲਿਆ ਅਸੀਂ ਨਿਸ਼ਾਨਾ ਪਰਖਣਾ ਚਾਹੁੰਦੇ ਹਾਂ ਇਸ ਬੰਦੂਕ ਦੇ ਨਾਲ ਆਪਣੇ 7-7 8-8 ਫੁੱਟ ਦੇ ਨੌਜਵਾਨ ਉਹਨਾਂ ਵਿੱਚੋਂ ਇੱਕ ਕੋਈ ਸਾਹਮਣੇ ਖੜਾ ਕਰੋ ਤਾਂ ਚੌਧਰੀ ਡੱਲਾ ਉਸ ਵੇਲੇ ਕਬਰਾ ਗਿਆ ਕਹਿਣ ਲੱਗਿਆ ਮਹਾਰਾਜ ਜੇ ਤੁਸੀਂ ਨਿਸ਼ਾਨੇ ਨਹੀਂ ਮਾਰਕ ਕਰਨੀਏ ਕਿਸੇ ਚਿੜੀ ਜਨੌਰ ਤੇ ਕਰ ਲਓ ਮਿੱਟੀ ਦੇ ਟੋਡੇ ਤੇ ਕਰ ਲਓ ਕਿਸੇ ਜਾਨਵਰ ਤੇ ਕਰ ਲਓ ਮਹਾਰਾਜ 7-7 8-8 ਫੁੱਟ ਦੇ ਨੌਜਵਾਨ ਤਾਂ ਮਹਾਰਾਜ ਨੇ ਕਿਹਾ ਨਹੀਂ ਚੌਧਰੀ ਡੱਲਿਆ ਅਸੀਂ ਨੌਜਵਾਨ ਜਿਹੜੇ ਤੇਰੇ ਨੇ 7-7 8-8 ਫੁੱਟੇ ਉਹਨਾਂ ਨੂੰ ਸਾਹਮਣੇ ਖੜਾ ਸੀ ਨਿਸ਼ਾਨੇ 'ਤੇ ਮਾਰਕ ਕਰਨਾ ਚਾਹੁੰਦੇ ਆ ਤਾਂ ਸੱਤ-ਸੱਤ ਆਰਖਾ ਕੋ ਫੁੱਟੇ ਨੌਜਵਾਨ ਦੇ ਲਈ ਸੀ ਉਸੇ ਵੇਲੇ ਮੈਦਾਨ ਵਿੱਚ ਚੌਥੇਸਾ ਬੈਠਾ ਫਿਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਜਾਹ ਜਹੌਦਰੀ ਡੱਲਿਆ ਸਾਡੇ ਤਮੂਆਂ ਦੇ ਵਿੱਚ ਜਾ ਕੇ ਆਵਾਜ਼ ਮਾਰ ਜਦੋਂ ਚੌਧਰੀ ਡੱਲੇ ਨੇ ਤਮੂਆਂ ਦੇ ਵਿੱਚ ਜਾ ਕੇ ਆਵਾਜ਼ ਮਾਰੀ ਪਾਤਸ਼ਾਹ ਨੇ ਨਿਸ਼ਾਨਾ ਪਰਖਣਾ ਹੈ ਕੋਈ ਸਿੱਖ ਸਾਹਮਣੇ ਖੜਾ ਹੋਵੇ ਆ ਉਸ ਵੇਲੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲਾडले ਰੰਗਰੇਟੇ ਸਿੱਖ ਬਾਬਾ ਬੀਰ ਸਿੰਘ ਜੀ ਬਾਬਾ ਧੀਰ ਸਿੰਘ ਜੀ ਜਿਹੜੇ ਤਸਤਾਰੇ ਸਜਾਰੇ ਸੀ ਉਹ ਆ ਕੇ ਬਾਦਸ਼ਾਹ ਦੇ ਸਾਹਮਣੇ ਖੜੋ ਗਏ ਇੱਕ ਕਹੇ ਮਹਾਰਾਜ ਮੇਰੇ ਤੇ ਨਿਸ਼ਾਨਾ ਪਰਖੋ ਦੂਜਾ ਕਹੇ ਮਹਾਰਾਜ ਪਹਿਲਾਂ ਮੈਂ ਅਵਾਜ਼ ਸੁਣੂ ਨਾ ਮੇਰੇ ਤੇ ਨਿਸ਼ਾਨਾ ਪਰਖੋ ਸਤਿਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਨਾਂ ਦੇ ਸਿਰ ਤੋਂ ਫਾਇਰ ਕੀਤਾ ਤੇ ਚੌਧਰੀ ਡੱਲੇ ਨੂੰ ਆਖਿਆ ਡੱਲਿਆ ਜੰਗਾਂ ਜਿਹੜੀਆਂ ਲੜੀਆਂ ਜਾਂਦੀਆਂ ਨੇ ਉਹ ਕੇਵਲ ਜਸਮਾਨੀ ਤਾਕਤ ਦੇ ਨਾਲ ਨਹੀਂ ਲੜੀਆਂ ਜਾਂਦੀਆਂ ਸੱਤ ਸੱਤ ਆਧਾ ਤੁਕਟ ਸਰੀਰ ਦੇ ਨਾਲ ਨਹੀਂ ਲੜੀਆਂ ਜਾਂਦੀਆਂ ਜੰਗਾਂ ਲੜੀਆਂ ਜਾਂਦੀਆਂ ਨੇ ਹੌਸਲਿਆਂ ਦੇ ਨਾਲ ਜੰਗਾਂ ਲੜੀਆਂ ਜਾਂਦੀਆਂ ਨੇ ਹਿੰਮਤ ਦੇ ਨਾਲ ਔਰ ਸਭ ਤੋਂ ਵੱਧ ਜੰਗਾਂ ਲੜੀਆਂ ਜਾਂਦੀਆਂ ਨੇ ਉਸ ਉਹ ਨਿਰਖਬਲ ਉਸ ਜੋਧੇ ਵੱਲੋਂ ਜਿਹੜਾ ਆਪਣੇ ਗੁਰੂ ਦੇ ਪ੍ਰਤੀ ਆਪਣੇ ਆਪੂ ਦੇ ਪ੍ਰਤੀ ਤਨ ਮਨ ਧਨ ਕਰਕੇ ਸਮਰਪਣ ਹੁੰਦਾ ਹੈ ਜਿਹੜਾ ਜਾਨ ਦੀ ਪਰਵਾਹ ਨਹੀਂ ਕਰਦਾ ਆਪਣੇ ਗੁਰੂ ਲਈ ਆਪਣੇ ਪ੍ਰਾਣ ਦੀ ਆਹੂਦੀ ਦੇਣ ਦੀ ਪਰਵਾਹ ਨਹੀਂ ਕਰਦਾ ਐਹੋ ਜੇ ਸੂਰਬੀਰ ਜੋਧਿਆਂ ਤੇ ਬਲਬੁੱਤੇ ਜੰਗਾਂ ਲੜੀਆਂ ਜਾਂਦੀਆਂ ਨੇ ਇਹ ਉਹ ਬੰਦੂਕ ਹੈ ਜਿਸ ਨਾਲ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਖਰਬ ਸੇਵਕ ਭਾਈ ਡਲੇ ਦੇ ਅਪਮਾਨ ਨੂੰ ਜਿਹੜਾ ਹੈ ਉਹ ਦੂਰ ਕੀਤਾ ਸੀ ਸਾਧ ਸ੍ਰੀ ਅਕਾਲੋ ਸਾ ਸੰਗਤ ਜੀ ਇਹ ਮੋਹਰ ਹੈ ਤਖਤ ਸ੍ਰੀ ਦਮਦਮਾ ਸਾਹਿਬ ਦੀ ਜਦੋਂ ਇਸ ਅਸਥਾਨ ਤੋਂ ਹੁਕਮ ਜਾਰੀ ਹੋਇਆ ਕਰਦੇ ਸੀ ਤਾਂ ਇਹ ਮੋਹਰ ਜਿਹੜੀ ਆ ਉਹਨਾਂ ਹੁਕਮਾਂ ਦੇ ਉੱਤੇ ਲਗਾਇਆ ਕਰਦੀ ਸੀ ਇਸ ਮੋਹਰ ਦੇ ਉੱਤੇ ਲਿਖਿਆ ਹੈ ਅਕਾਲ ਸਹਾਇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਜਗਾ ਤਖਤ ਸ੍ਰੀ ਤਮਗਾ ਜੀ ਇਸ ਮੋਹਰ ਦੇ ਉੱਤੇ ਲਿਖੀ ਹੋਈ ਇਬਾਰਤ ਇਹ ਸਾਬਤ ਕਰਦੀ ਹੈ ਕਿ ਇਹ ਸਿੱਖਾਂ ਦਾ ਪਾਵਨ ਪਵਿੱਤਰ ਤਖਤ ਹੈ ਔਰ ਇਸ ਤਖਤ ਤੋਂ ਕਿਸੇ ਵੇਲੇ ਹੁਕਮ ਜਰੀਆ ਪੰਥ ਦੇ ਨਾਮ ਦੂਰ ਦੂਰ ਸਿੱਖ ਸੰਗਤਾਂ ਲਈ ਜਾਰੀ ਹੋਇਆ ਕਰਦੇ ਸੀ ਚਾਂਦੀ ਦੀ ਇਹ ਮੋਹਰ ਹੈ ਜਿਸ ਦੇ ਆਪ ਦਰਸ਼ਨ ਕਰ ਰਹੇ ਹੋ ਇਹ ਦਾ ਕਸਰੀ ਧੰਦਮਾ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਦੇ ਉਤੇ ਸशोਮਤ ਹੈ ਜਿਸ ਦੇਖ ਕੇ ਜੀ ਆਪ ਦਰਸ਼ਨ ਕਰ ਰਹੇ ਹੋ ਇਹ ਦੇਗਾ ਅਨੋਖੇ ਸ਼ਹੀਦ ਅਵਰ ਸ਼ਹੀਦ ਧੰਦਨ ਬਾਬਾ ਦੀਪ ਸਿੰਘ ਜੀ ਦੇ ਘਾਤਰੇ ਦਾ ਹੈ ਧੰਦਨ ਬਾਬਾ ਦੀਪ ਸਿੰਘ ਜੀ ਉਹ ਮਹਾਨ ਸੂਰਬੀਰ ਜੋਧੇ ਸਾਹਿਬ ਜਿਨ੍ਹਾਂ ਨੇ ਤਦ ਸ੍ਰੀ ਦਮਦਮਾ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ 50 ਸਾਲ ਤੋਂ ਵੱਧ ਸਮਾਂ ਬਤੀਤ ਕੀਤਾ। ਇਸ ਅਸਥਾਨ ਦੇ ਉੱਤੇ ਬਾਬਾ ਦੀਪ ਸਿੰਘ ਜੀ ਨੇ ਬੈਠ ਕੇ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਚਾਰ ਉਤਾਰੇ ਕੀਤੇ ਗੁਟਕੇ ਸਾਹਿਬ ਕੋਠੀਆਂ ਜਿਹੜੀਆਂ ਹਨ ਉਹ ਲਿਖ ਕੇ ਪ੍ਰਚਾਰ ਪ੍ਰਸਾਰ ਨੂੰ ਮੁੱਖ ਰੱਖਦਿਆਂ ਸੰਗਤਾਂ ਦੇ ਵਿੱਚ ਵੰਡੀਆਂ ਉੱਥੇ ਦਮਦਮਾ ਸਾਹਿਬਾ ਬਾਬਾ ਦੀਪ ਸਿੰਘ ਜੀ ਆਪਣੀ ਹਯਾਤੀ ਦੇ ਵਿੱਚ ਸਿੱਖਾਂ ਨੂੰ ਜੰਗੀ ਸ਼ਸਤਰ ਵਿੱਦਿਆ ਦੇ ਕਲਾ ਜਿਹੜੀ ਹੈ ਉਹ ਸਿਖਾਇਆ ਕਰਦੇ ਸਨ ਇਸ ਤਖਤ ਦੀ ਸੇਵਾ ਸੰਭਾਲ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਜ਼ਰ ਜਾਣ ਤੋਂ ਬਾਅਦ ਬਾਬਾ ਦੀਪ ਸਿੰਘ ਜੀ ਨੇ ਇਸ ਧਰਤੀ ਦੇ ਉੱਤੇ ਰਹਿ ਕੇ ਨਿਸ਼ਸਾ ਦੇ ਨਾਲ ਕੀਤੀ ਜਿੱਥੇ ਉਹਨਾਂ ਨੇ ਭਗਤੀ ਕੀਤੀ ਬੰਦਗੀ ਕੀਤੀ ਉੱਥੇ ਉਹਨਾਂ ਨੇ ਸਹਾਇਕ ਕਾਰਜਾਂ ਕੀਤੇ ਸ੍ਰੀ ਗੁਰਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਦੇ ਉਤਾਰਿਆਂ ਤੋਂ ਇਲਾਵਾ ਉਹਨਾਂ ਨੇ ਸਿੱਖਾਂ ਜਿਹੜੇ ਜੰਗ ਜੁੱਦ ਲੜਨ ਵਾਸਤੇ ਤਿਆਰ ਕੀਤਾ ਇੱਕ ਬੁਰਜ ਬਣਾਇਆ ਤਾਂ ਕਿ ਇਸ ਸਥਾਨ ਦੇ ਉੱਤੇ ਦੁਸ਼ਮਣ ਦਾ ਕੋਈ ਹੱਲਾ ਜਿਹੜਾ ਹੈ ਉਹ ਨਾਮੁਕ ਹੋ ਸਕੇ ਔਰ ਉਸ ਹਮਲੇ ਨੂੰ ਬਾਖੂਬੀ ਰੋਕਿਆ ਰੋਕਿਆ ਜਾ ਸਕੇ ਪੂਰਾ ਸਾਹਿਬ ਜਿਹਦੇ ਵਿੱਚ ਬੈਠ ਕੇ ਬਾਬਾ ਦੀਪ ਸਿੰਘ ਜੀ ਲੇਖਨ ਕਾਰਜ ਕਰਿਆ ਕਰਦੇ ਸਨ ਭਜਨ ਸਿਮਰਨ ਕਰਿਆ ਕਰਦੇ ਸਨ ਬੰਦਗੀ ਕਰਿਆ ਕਰਦੇ ਸਨ ਉਹ ਵੀ ਸਾਧ ਸੰਗਤ ਜੀ ਇਸ ਸਥਾਨ ਦੇ ਉੱਤੇ ਮੌਜੂਦ ਹੈ ਪਾਣੀ ਦੀ ਬੜੀ ਕਿੱਲਤ ਸੀ ਪਾਣੀ ਦੀ ਕਿੱਲਤ ਨੂੰ ਦੂਰ ਕਰਨ ਦੇ ਲਈ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਆਪਣੀ ਹਜ਼ਾਦੀ ਦੇ ਵਿੱਚ ਇੱਕ ਖੂਨ ਵਾਇਆ ਜਿਸ ਦਾ ਪਾਣੀ ਬੜਾ ਮਿੱਠਾ ਸੀ ਹੋਰ ਤੱਕ ਸ਼ਹਿਰ ਦੀਆਂ ਸਿੱਖ ਸੰਗਤਾਂ ਜਿਹੜੀਆਂ ਨੇ ਜਾਂ ਆਮ ਜਿਹੜੇ ਰਹਿਣ ਵਾਲੇ ਬਿਸ਼ੰਦੇ ਜਿਹੜੇ ਨੇ ਉਸ ਪਾਣੀ ਦਾ ਇਸਤੇਮਾਲ ਜਿਹੜੀ ਨੇ ਉਹ ਕਰਦੇ ਨੇ ਤਾਂ-ਤਾਂ ਬਾਬਾ ਦੀਪ ਸਿੰਘ ਜੀ ਦੀਆਂ ਵਡੀਆਂ ਸਵਾਵਾ ਨੇ ਇਹ ਤਖਤ ਸ੍ਰੀ ਦਮਦਮਾ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਉਹਨਾਂ ਨੇ ਇਸ ਅਸਥਾਨ ਦੇ ਉੱਤੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਇਸ ਸੁਪਨੇ ਨੂੰ ਸਾਕਾਰ ਕਰਨ ਦੇ ਲਈ ਕਿ ਇਹ ਅਸਥਾਨ ਗੁਰੂ ਕੀ ਕਾਸ਼ੀ ਹੈ ਕਿ ਵਿਦਿਆ ਕਰਨ ਵਾਸਤੇ ਆਇਆ ਆਇਆ ਕਰਨਗੇ ਇਥੇ ਪਿੰਡਾਂ ਦੀ ਫੱਟੀ ਜਿਹੜੀ ਹੈ ਉਹ 19 ਸਾਲ ਸਥਾਪਿਤ ਕੀਤੀ ਤਾਂ ਜੋ ਸਾਲ ਸੰਗਤ ਦੀ ਇਸ ਅਸਥਾਨ ਤੋਂ ਪਰ-ਪਰ ਕੇ ਜਿਹੜੇ ਐ ਸਿੱਖ ਜਿਹੜੀਆਂ ਪ੍ਰਚਾਰ ਕਰਨ ਵਾਸਤੇ ਦੂਰ ਦੁਰਾਡੇ ਦੇ ਖੇਤਰਾਂ ਦੇ ਵਿੱਚ ਜਾਣ ਬੜਾ ਪ੍ਰਚਾਰ ਪ੍ਰਸਾਰ ਇਸ ਧਰਤੀ ਦੇ ਉੱਤੇ ਹੋਇਆ ਕੋਈ ਵਕਤ ਸੀ ਜਿੱਥੇ ਇਸ ਅਸਥਾਨ ਦੇ ਉੱਤੇ ਇਸ ਧਰਤੀ ਦੇ ਉੱਤੇ ਵੀੜਾ ਲਿਖ ਕੇ ਦੇਸ਼ਾਂ-ਵਦੇਸ਼ਾਂ ਦੇ ਵਿੱਚ ਸਿੱਖ ਸੰਗਤਾਂ ਨੂੰ ਭੇਜੀਆਂ ਜਾਂਦੀਆਂ ਸੀ ਉਥੇ ਇਸ ਅਸਥਾਨ ਦੇ ਉੱਤੇ ਪੁਰਾਣੇ ਦੌਰਾਂ ਦੇ ਵਿੱਚ ਪੱਤਰ-ਕਾਵਾਂ ਜਿਹੜੀਆਂ ਹਨ ਉਹ ਨਿਕਲੀਆਂ ਕਰਦੀਆਂ ਸੀ ਇੱਥੇ ਵੱਡੀ ਗ੍ਰੰਥੀ ਦੇ ਵਿੱਚ ਸਿੱਖ ਸੰਖਿਆ ਲੈਣ ਵਾਸਤੇ ਪਹੁੰਚਦੇ ਸੀ ਕਹਤੇ ਲਿਖਣ ਕਾਰਜ ਸਿੱਖਣ ਵਾਸਤੇ ਸਿੱਖ ਪਹੁੰਚਦੇ ਸੀ ਇੱਥੇ ਹਰ ਪ੍ਰਕਾਰ ਦੀ ਵਿਦਿਆ ਜਿਹੜੀ ਹੈ ਉਹ ਦਿੱਤੀ ਜਾਂਦੀ ਸੀ ਜਿਹਦਾ ਸਬੂਤ ਜਿਹੜਾ ਇਤਿਹਾਸ ਦੇ ਗ੍ਰੰਥਾਂ ਦੇ ਵਿੱਚੋਂ ਮਿਲਦਾ ਹੈ ਜਦੋਂ ਮਸੇ ਰਹਿਮਰ ਦਾ ਸਰਵਣਨ ਵਾਸਤੇ ਪਾਪਾ ਮਹਤਾਬ ਸਿੰਘ ਪਾਪਾ ਸੁਖਾ ਸਿੰਘ ਦੀ ਤੁਰੇ ਸੰ ਤੇ ਉਹ ਤਖਤਸ਼ਾਲੀ ਤਮਤਮਾ ਸਾਹਿਬ ਦੀ ਧਰਤੀ ਦੇ ਉੱਤੇ ਰੁਕੇ ਸੰ ਤੇ ਉਸ ਵਕਤ ਵੀ ਇੱਥੇ ਬਹੁਤ ਵੱਡੇ ਸੰਵਾਦ ਗਿਆਨ ਦੇ ਚਰਚਾਵਾਂ ਦਾ ਦੌਰ ਜਿਹੜਾ ਹੈ ਉਹ ਚੱਲਦਾ ਸੀ ਜਿਹੜਾ ਕਿ ਬਾਬਾ ਸੁਖਾ ਸਿੰਘ ਜੀ ਬਾਬਾ ਮਹਤਾਬ ਸਿੰਘ ਜੀ ਨੇ ਆਪਣੇ ਅੱਖੀ ਜਿਹੜਾ ਹੈ ਇੱਥੇ ਵੱਡੇ ਵੱਡੇ ਵਿਦਵਾਨਾਂ ਦੇ ਸੰਵਾਦ ਚੱਲਦੇ ਜਿਹੜੇ ਆ ਉਹ ਦੇਖੇ ਔਰ ਉਹਨਾਂ ਸੰਵਾਦਾਂ ਦੇ ਵਿੱਚ ਜਿਹੜਾ ਹੈ ਕੋਈ ਸ਼ਮੂਲੀਅਤ ਵੀ ਕੀਤੀ ਇਹ ਇਤਿਹਾਸੀਆਂ ਅਥਵਾ ਸਾਬਤ ਕਰਦੀਆਂ ਨੇ ਕਿ ਇਹ ਗੁਰੂ ਕੀ ਕਾਸ਼ੀ ਜਿਹੜੀ ਹੈ ਬਹੁਤ ਵੱਡਾ ਵਿਦਿਆ ਦਾ ਜਿਹੜਾ ਉਹ ਕੇਂਦਰ ਸੀ ਤਾਂਤਨ ਬਾਬਾ ਦੀਪ ਸਿੰਘ ਜੀ ਜਿਨ੍ਹਾਂ ਨੇ 50 ਸਾਲ ਤੋਂ ਵੱਧ ਸਮਾਂ ਰਹਿ ਕੇ ਇੱਥੇ ਸੇਵਾ ਕੀਤੀ ਇਹ ਤੇਗਾ ਜਿਹੜਾ ਹੈ ਤਾਂਤਨ ਬਾਬਾ ਦੀਪ ਸਿੰਘ ਜੀ ਦੀ ਗਾਤਰੇ ਦਾ ਹੈ

ਮਹਾਰਾਜ ਕਹਿਣ ਲੱਗੇ ਭਾਈ ਸਿੱਖੋ ਇਸ ਸ਼ੀਸ਼ੇ ਨੂੰ ਇੱਥੇ ਸਜੋਬਤ ਕਰ ਦਿਓ ਇੱਥੇ ਜਿਹੜਾ ਵੀ ਇਸ ਸ਼ੀਸ਼ੇ ਵਿੱਚੋਂ ਆਪਣਾ ਮੁਖ ਤੱਕੇਗਾ ਉਹਦੇ ਵਿੰਗੇ ਮੁਖ ਜਿਹੜੇ ਆ ਉਹ ਸਿੱਧੇ ਹੋਇਆ ਕਰਨਗੇ ਅੱਜ ਵੀ ਬਹੁਤ ਵੱਡੀ ਕੇਤੀ ਦੇ ਵਿੱਚ ਜਿਨ੍ਹਾਂ ਨੂੰ ਪੈਰਾਲਾਈਜ਼ ਹੋ ਜਾਂਦਾ ਹੈ ਜਿਨ੍ਹਾਂ ਨੂੰ ਜਿਹੜਾ ਹੈ ਅਧਰੰਗ ਹੋ ਜਾਂਦਾ ਹੈ ਉਹ ਇੱਥੇ ਆਉਂਦੇ ਨੇ ਤਿੰਨ ਦਿਨ ਰਹਿ ਕੇ ਇਸ ਸ਼ੀਸ਼ੇ ਦੇ ਵਿੱਚੋਂ ਮੁਖ ਦੇਖਦੇ ਨੇ ਵਾਹਿਗੁਰੂ ਵਾਹਿਗੁਰੂ ਜਪਦੇ ਨੇ ਔਰ ਇਸ ਤੋਂ ਤਾਂਦਰੁਸਤ ਹੋ ਕੇ ਜਾਂਦੇ ਨੇ ਪਾਤਸ਼ਾਹ ਦੀ ਕਲਾ ਜਿਹੜੀ ਹੈ ਸਾਧ ਸੰਗਤ ਦੀ ਪਾਤਸ਼ਾਹ ਦੇ ਸਥਾਨ ਦੇ ਉੱਤੇ

ਅਸੀਂ ਆਪਣੇ ਚਾਰ ਜਿਹੜੇ ਨੇ ਉਹ ਕੁਰਬਾਨ ਕਰ ਦਿੱਤੇ ਨੇ ਸਾਧ ਸੰਗਤ ਜੀ ਇਹਦੇ ਨਾਲ ਹੀ ਗੁਰਦੁਆਰਾ ਦੰਦਬਲ ਸਾਹਿਬ ਹੈ ਜਿੱਥੇ ਪਾਤਸ਼ਾਹ ਜੀ ਨੇ ਤੰਗੂ ਲਗਵਾਇਆ ਸੀ ਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਸ਼ਾਮਲ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੰਪੂਰਨਤਾ ਬਖਸ਼ੀ ਸੀ ਔਰ ਕਲਮਾ ਜਿਹੜੀ ਜਿਹੜ ਬਚ ਗਈਆਂ ਸਨ ਸ਼ਾਹੀ ਜਿਹੜੀ ਬਚ ਗਈ ਸੀ ਉਹ ਗੁਰਦੁਆਰਾ ਲੇਖਨ ਸਰਸਾਬ ਦੇ ਸਰੋਵਰ ਦੇ ਵਿੱਚ ਮਹਾਰਾਜ ਜੀ ਸਤਵਾਦ ਕੀਤੀ ਸੀ ਤੇ ਇਸ ਅਸਥਾਨ ਨੂੰ ਗੁਰੂ ਕੀ ਕਾਸ਼ੀ ਦਾ ਜਿਹੜਾ ਮਾਨ ਦਿੱਤਾ ਗਿਆ ਲੇਖਨ ਦਾ ਅਰਥ ਕਹਦਾ ਕਲਮ ਲੇਖਣੀ ਕਹਿੰਦੇ ਨੇ ਕਲਮ ਨੂੰ ਮਹਾਰਾਜ ਕਲਮਾ ਬਿਰਿਆ ਨੇ ਇਸ ਸਥਾਨ ਦੇ ਉੱਤੇ ਜਿਹੜੀਆਂ ਰਸਤੇ ਮਾਲ ਹੋਈਆਂ ਸੀ ਜਾਂ ਜਿਹੜੀਆਂ ਬਚ ਗਈਆਂ ਸੀ ਉਹਨਾਂ ਨੂੰ ਲੇਖਨ ਸਰਸਾ ਦੇ ਸਰੂਪ ਦੇ ਵਿੱਚ ਪਾ ਕੇ ਇਹ ਕਿਹਾ ਸੀ ਕਿ ਇਸ ਸਥਾਨ ਦੇ ਉੱਤੇ ਜੇ ਬੈਲ ਬੁੱਧੀ ਵਾਲੇ ਵੀ ਆ ਕੇ ਪੜਨਗੇ ਨਾ ਵਿਦਿਆ ਪ੍ਰਾਪਤ ਕਰਨਗੇ ਤੇ ਉਹ ਵਿਦਵਾਨ ਬਣ ਕੇ ਜਾਇਆ ਕਰਨਗੇ ਪਾਤਸ਼ਾਹ ਦਾ ਪਾਵਰ ਪਵਿੱਤਰ ਸਥਾਨ ਗੁਰਦੁਆਰਾ ਲੇਖਨ ਸਰਸਾ ਵੀ ਇਸ ਸ਼ੋਭਤ ਹੈ ਗੁਰਦੁਆਰਾ ਦਮਦਮਾ ਸਾਹਿਬ ਵੀ ਇਸ ਸ਼ੋਭਤ ਹੈ ਇਸ ਧਰਤੀ ਦੇ ਉੱਤੇ ਇੱਕ ਗੁਰਦੁਆਰਾ ਉਹਨਾਂ ਸੂਰਬੀਰਾਂ ਦੀ ਯਾਦ ਵਿੱਚ ਬਣਿਆ ਜਿਨ੍ਹਾਂ ਨੇ ਮਹਾਰਾਜ ਦੇ ਅੱਗੇ ਖੜੋ ਕੇ ਬੰਦੂਕ ਦਾ ਨਿਸ਼ਾਨਾ ਪਰਖਣ ਵਾਸਤੇ ਆਪਣੇ ਆਪ ਨੂੰ ਪੇਸ਼ ਕਰ ਦਿੱਤਾ ਸੀ ਗੁਰੂ ਦੇ ਰੰਗਰੇਟੇ ਬਾਬਾ ਬੀਰ ਸਿੰਘ ਜੀ ਬਾਬਾ ਤੀਰ ਸਿੰਘ ਜੀ ਜਿਨ੍ਹਾਂ ਦੀ ਬੜੀ ਵੱਡੀ ਪੱਧ ਤੇ ਅੰਦਰ ਕੁਰਬਾਨੀਆਂ ਆ ਦੇਣ ਉਹਨਾਂ ਦੀ ਯਾਦ ਵਿੱਚ ਗੁਰਦੁਆਰਾ ਸਾਹਿਬ ਸਜ ਸ਼ੋਭਤ ਹੈ ਇਸੇ ਤਰ੍ਹਾਂ ਇੱਕ ਗੁਰਦੁਆਰਾ ਨਵੇਂ ਪਾਤਸ਼ਾਹ ਤੁੰਗੂ ਤੇ ਪਹਾਦਰ ਸਾਹਿਬ ਸੱਚੇ ਪਾਤਸ਼ਾਹ ਦਾ ਗੁਰਦੁਆਰਾ ਮੰਦਿਰ ਸਾਹਿਬ ਤੇ ਉਹਦੇ ਨਾਲ ਸਰੋਵਰ ਜੋ ਧੰਗ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜਿੱਦੀ ਖੜਵਾਈ ਕਰਾਈ ਸੀ ਤੇ ਫਿਰ ਮੁਕੰਮਲ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਰਤੀ ਕੀਤਾ ਸੀ ਇਸ ਤੋਂ ਇਲਾਵਾ ਗੁਰਦੁਆਰਾ ਮਹਾਲ ਸਰ ਸਾਹਿਬ ਜਿੱਥੇ ਜੰਗੀ ਕਰਤਬ ਹੋਇਆ ਕਰਦੇ ਸਨ ਤੇ ਅੱਜ ਅਸੀਂ ਗਸਾ ਕੀ ਤੋਂ ਅਗਲੇ ਦਿਨ ਮਹੱਲਾ ਜਿਹੜਾ ਹੈ ਉਸ ਆਸਥਾਨ ਦੇ ਉੱਤੇ ਲੈ ਕੇ ਜਾਣੇ ਹੁਰਦੁਆਰਾ ਜਨ ਸਰ ਸਾਹਿਬ ਜਿੱਥੇ ਮਹਾਰਾਜ ਨੇ ਪੜਾ ਕੀਤਾ ਤੇ ਆਪਣੇ ਸਿੱਖਾਂ ਸੇਵਕਾਂ ਨੂੰ ਜਿਹੜੇ ਖਾਸ ਤੌਰ ਤੇ ਉੱਤੇ ਇਸ ਇਲਾਕੇ ਤੋਂ ਤਲਬ ਲੈਣ ਵਾਸਤੇ ਆਏ ਸੀ ਉਹਨਾਂ ਨੂੰ ਤਲਵਾ ਦਿੱਤੀਆਂ ਇਸ ਤਰ੍ਹਾਂ ਸਾਧ ਸੰਗਤ ਜੀ ਇਸ ਅਸਥਾਨ ਦੇ ਉੱਤੇ ਇੱਕ ਗੁਰਦੁਆਰਾ ਸਾਹਿਬ ਮਾਤਾ ਸੁੰਦਰ ਕੌਰ ਜੀ ਦੀ ਯਾਦ ਦੇ ਵਿੱਚ ਹੈ ਕਿਉਂਕਿ ਜਦੋਂ ਮਾਤਾ ਜੀ ਇੱਥੇ ਆਏ ਸਨ ਦਿੱਲੀ ਤੋਂ ਤੇ ਉਹਨਾਂ ਦਾ ਪੜਾ ਜਿਹੜਾ ਹੈ ਉਸ ਅਸਥਾਨ ਦੇ ਉੱਤੇ ਜਿਹੜਾ ਹੈ ਉਹ ਹੋਇਆ ਸੀ ਉੱਥੇ ਉਹਨਾਂ ਦਾ ਤੰਬੂ ਲੱਗਿਆ ਸੀ ਇਹ ਇਤਿਹਾਸਕ ਗੁਰਦੁਆਰੇ ਸਾਹਿਬ ਇਸ ਧਰਤੀ ਦੇ ਉੱਤੇ ਮੌਜੂਦ ਹੈ ਸਾਧ ਸੰਗਤ ਜੀ ਵੱਡੀ ਗੱਲ ਇਹ ਚੱਸੀ ਖਾਲਸਾ ਸਾਜਨਾ ਦੇ ਵਿਸ ਮਨਾਉਣ ਵਾਸਤੇ ਇਕੱਤਰ ਹੋਏ ਆ ਅੱਜ ਸਮਾਂ ਜਿਹੜਾ ਹੈ ਨਾ ਦੌਰ ਜਿਹੜਾ ਹੈ ਬੜਾ ਖਿਆਲਕ ਚੱਲ ਰਿਹਾ ਹੈ ਸਾਨੂੰ ਚੁਣੌਤੀਆਂ ਜਿਹੜੀਆਂ ਨੇ ਉਹ ਬਹੁਤ ਵੱਡੀਆਂ ਮਿਲ ਰਹੀਆਂ ਨੇ ਮਹੱਕੂਮਤਾਂ ਵੱਲੋਂ ਵੀ ਮਿਲ ਰਹੀਆਂ ਨੇ ਹੋਰ ਜਿਹੜੇ ਗੁਰਪਿਆਰੀ ਉਹ ਸੰਤ ਸੋਖੀ ਨੇ ਉਹਨਾਂ ਵੱਲੋਂ ਵੀ ਮਿਲ ਰਹੀਆਂ ਨੇ ਇੱਥੇ ਪਾਛਾ ਦੇ ਬਹੁਤ ਬਖਸ਼ਿਸ਼ਾਂ ਦਿੱਤੀਆਂ ਨੇ ਬਹੁਤ ਰਹਿਤਾਂ ਦਿੱਤੀਆਂ ਨੇ ਖਾਸ ਕਰਕੇ ਉੱਤੇ ਇਸ ਮਾਲਵੀ ਦੀ ਧਰਤੀ ਨੂੰ ਗੁਰੂ ਦਾ ਮਾਲਵਾ ਕਹਿੰਕੇ ਜਿਹੜਾ ਉਹ ਸਲਮਾਨ ਨੇ ਦਿੱਤਾ ਦੇਖੋ ਗੁਰੂ ਦਾ ਮਾਜਾ ਗੁਰੂ ਦਾ ਦਬਾਬਾ ਨਹੀਂ ਬਲਕਿ ਗੁਰੂ ਦਾ ਮਾਲਵਾ ਜਿਹੜਾ ਹੈ ਪਾਤਸ਼ਾਹ ਦੇ ਕਹਿ ਕੇ ਮਾਲਵੇ ਨੂੰ ਜਿਹੜਾ ਆਪਣੇ ਘਰ ਦੱਸਿਆ ਤੇ ਮਾਲਵੇ ਦੇ ਵਿੱਚ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਅੱਜ ਗੁਰੂ ਨਾਮ ਜਿਹੜਾ ਹੈ ਆਪਣੇ ਪੈਰ ਤੋਂ ਸਮਾਜਾ ਨਜ਼ਰ ਆਉਂਦਾ ਇਹ ਉਹ ਧਰਤੀ ਹੈ ਜਿੱਥੇ ਸਾਡੇ ਬਜ਼ੁਰਗਾਂ ਵੱਲ ਮਹਾਰਾਜ ਨੇ ਹੱਥ ਕਰਕੇ ਕਿਹਾ ਸੀ ਤੇ ਇਹਨਾਂ ਪੁੱਤਰਾਂ ਦੀ ਪਰਵਾਰ ਦੀ ਸਤ ਚਾਰ ਚਾਰ ਮੂਏ ਤੋਂ ਕਿਹਾ ਪਰ ਜੀਵਨ ਕਈ ਹਜ਼ਾਰ ਤੇ ਸਾਡੇ ਬਜ਼ੁਰਗ ਖੁਸ਼ ਹੋਏ ਹੋਣੇ ਕਿ ਮਹਾਰਾਜ ਨੇ ਸਾਨੂੰ ਪੁੱਤਰਾਂ ਤੋਂ ਵੱਧ ਕੇ ਸਨਮਾਨ ਦਿੱਤਾ ਪਰ ਅੱਜ ਅਸੀਂ ਉਹਨਾਂ ਬਜ਼ੁਰਗਾਂ ਦੀਆਂ نسلਾਂ ਉਹਨਾਂ ਬਜ਼ੁਰਗਾਂ ਦੀਆਂ ਜਿਹੜੀਆਂ ਅਸੀਂ ਵਾਰਸ نسلਾਂ ਅਸੀਂ ਦਾੜੀ ਕੇਸਾਂ ਤੋਂ ਹੀਣੇ ਹੁੰਦੇ ਜਾ ਰਹੇ ਹਾਂ ਸਾਸ ਸੰਗਤ ਅਸੀਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਿੱਖ ਬਣੀਏ ਸਾਬਤ ਧੁਰਤ ਹੋਈਏ ਖੰਡੇ 바ੜੇ ਦੀ ਪਹੁੰਚ ਛਕੀਏ ਗੁਰੂ ਕੇ ਲੜ ਲੱਗੀਏ ਤਾਂ ਕਿ ਅਸੀਂ ਗੁਰੂ ਦੀਆਂ ਖੁਸ਼ੀਆਂ ਜਿਹੜੀਆਂ ਪ੍ਰਾਪਤ ਕਰ ਸਕੀਏ ਔਰ ਜਿਹੜੀਆਂ ਸਾਨੂੰ ਚੁਣੌਤੀਆਂ ਮਿਲ ਰਹੀਆਂ ਨੇ ਚਾਹੇ ਹਕੂਮਤਾਂ ਵੱਲੋਂ ਮਿਲ ਰਹੀਆਂ ਨੇ ਅੱਜ ਦੀਆਂ ਨਹੀਂ ਮਿਲ ਰਹੀਆਂ ਜਦੋਂ ਤੋਂ ਸਿੱਖ ਮਤ ਪੈਦਾ ਹੋਇਆ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਸਮੇਂ ਤੋਂ ਮਿਲ ਰਹੀਆਂ ਨੇ ਪਰ ਹਰ ਵਕਤ ਸਿੱਖਾਂ ਨੇ ਚੁਣੌਤੀਆਂ ਦਾ ਮੁਕਾਬਲਾ ਜਿਹੜਾ ਹਾ ਉਹ ਡੰਕ ਕੇ ਕੀਤਾ ਹੈ ਇਸ ਲਈ ਕੀਤਾ ਕਿਉਂਕਿ ਸਿੱਖ ਗੁਰੂ ਗ੍ਰੰਥ ਨੂੰ ਗੁਰਪੱਤ ਨੂੰ ਸਮਰਪਿਤ ਰਹੇ ਨੇ ਇਹ ਜਿਹੜੀਆਂ ਚੁਣੌਤੀਆਂ ਦੇ ਨਾਲੇ ਲੋਕ ਨੇ ਅਸੀਂ ਇਹਨਾਂ ਨੂੰ ਅੱਜ ਵੀ ਪਛਾੜ ਸਕਦੇ ਹਾਂ ਫਰਕ ਸਿਰਫ ਇੰਨਾ ਹੈ ਕਿ ਆਪਣੇ ਬਜ਼ੁਰਗਾਂ ਵਾਂਗ ਆਪਣੇ ਪੂਰਬਜ਼ਾ ਵਾਂਗ ਅਸੀਂ ਗੁਰੂ ਗ੍ਰੰਥ ਤੇ ਗੁਰੂ ਪੰਥ ਨੂੰ ਸਮਰਪਿਤ ਹੋ ਕੇ ਜੀਵਨ ਬਤੀਤ ਕਰੀਏ ਨਿਸ਼ਠਾ ਰੱਖੀਏ ਭਰੋਸਾ ਰੱਖੀਏ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਉੱਤੇ ਜਿਸੇ ਹੋਰ ਦੇ ਭਰੋਸਾ ਵਿਸ਼ਵਾਸ ਜਿਹੜਾ ਹੈ ਉਹ ਬਿਲਕੁਲ ਨਹੀਂ ਕਰਨਾ ਸਿੱਖ ਰਹੇ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਭਰੋਸਾ ਰੱਖਾਂਗੇ ਤਾਂ ਸਾਡੇ ਜਿਹੜੇ ਨੇ ਕਾਰਜ ਰਾਸ ਹੁਣ ਕੇ ਹਰ ਦੀਵਾਨ ਫਤੇ ਹੋਏਗਾ ਹਰ ਮਦਾਨ ਫਤੇ ਹੋਏਗਾ ਪਹਾੜ ਵੀ ਜਿਹੜਾ ਸਾਡਾ ਰਸਤਾ ਨਹੀਂ ਰੋਕ ਸਕਣਗੇ ਜੇ ਗੁਰੂ ਸਾਡਾ ਸਾਡੇ ਨਾਲ ਹੋਏਗਾ ਤੇ ਜੇ ਅਸੀਂ ਸਾਧ ਸੰਗਤ ਦੀ ਗੁਰੂ ਤੋਂ ਬੇਮਖ ਹੋ ਗਏ ਫਤ ਤਫਣ ਦੇ ਧਾਰਨੀ ਬਣ ਗਏ ਨਸ਼ਿਆਂ ਦੇ ਧਾਰਨੀ ਬਣ ਗਏ ਤਾਂ ਸਾਧ ਸੰਗਤ ਦੀ ਗੁਰੂ ਨੇ ਸਾਡੀ ਬਾਹ ਨਹੀਂ ਫੜਨੀ ਤੇ ਫੇਰ ਸਾਨੂੰ ਕੋਈ ਵੀ ਆ ਕੇ ਰੋਲ ਜਾਏਗਾ ਕੋਈ ਵੀ ਆ ਕੇ ਮਦੋੜ ਜਾਏਗਾ ਅਸੀਂ ਚਾਹੁੰਦੇ ਹਾਂ ਕੋਈ ਸਾਨੂੰ ਰੋਲ ਨਾ ਸਕੇ ਕੋਈ ਮਦੋ ਹੋ ਨਾ ਸਕੇ ਤਾਂ ਫੇਰ ਗੁਰੂ ਨੂੰ ਆਪਣੇ ਅੰਗ ਸਾਗ ਰੱਖੋ ਗੁਰੂ ਦਾ ਪੱਲਾ ਫੜ ਕੇ ਰਹੋ ਗੁਰੂ ਦੀ ਬਾਹ ਫੜ ਕੇ ਰਹੋ ਗੁਰੂ ਸਾਨੂੰ ਮੁਸੀਬਤਾਂ ਜੂ ਇਉ ਬਾਹ ਕੱਢ ਕੇ ਲਿਆ ਜਾਏਗਾ ਜਿਵੇਂ ਗਵਾਲੀਅਰ ਦੇ ਕੇਲੇ ਦੇ ਵਿੱਚੋਂ ਮੇਰੀ ਪਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪੱਲਾ ਫੜਨ ਵਾਲੇ ਗਵੰਧਾ ਰਾਣੇ ਜਿਹੜੇ ਐ ਕੈਦ ਚੋਂ ਬਾਹਰ ਹੋਏ ਸੀ ਅਸੀਂ ਵੀ ਨਸ਼ਿਆਂ ਦੀ ਤੰਦਰੁਸਤੀ ਕੈਦ ਚੋਂ ਰਹਿਤ ਹੋ ਜਾਗੇ ਅਸੀਂ ਵੀ ਪਦਤ ਪੜਨ ਦੀ ਕੈਦ ਚੋਂ ਰਹਿਤ ਹੋ ਜਾਗੇ ਅਸੀਂ ਵੀ ਸਰਕਾਰ ਦੀਆਂ ਚੁਣੌਤੀਆਂ ਦਾ ਮੁਕਾਬਲਾ ਕਰਦੇ ਹੋਏ ਅਸੀਂ ਨਿਕਲ ਜਾਵਾਂਗੇ ਸਾਰੀਆਂ ਸਮੱਸਿਆਵਾਂ ਦੇ ਵਿੱਚੋਂ ਜੇ ਗੁਰੂ ਦਾ ਲੜ ਫੜ ਕੇ ਚੱਲਾਂਗੇ ਇਸ ਦਰਨੀ ਦੇ ਉੱਤੇ ਭਾਈ ਗੱਲ ਸਿੰਘ ਕਿਉਂਕਿ ਉਹਨਾਂ ਨੇ ਖੰਡੇ ਬਾੜ ਦੀ ਪਾਹਲ ਛਕੀ ਸੀ ਪਾਈ ਡੱਲੇ ਤੋਂ ਪਾਈ ਡੱਲ ਸਿੰਘ ਹੋ ਗਏ ਸੀ ਉਹਨਾਂ ਦੇ ਘਰ ਦੇ ਵਿੱਚ ਵੀ ਪਾਤਸ਼ਾਹ ਦੇ ਬਹੁਤ ਸਾਰੇ ਸ਼ਸਤਰ ਬਸਤਰ ਜਿਹੜੇ ਨੇ ਮੌਜੂਦ ਨੇ ਸੰਗਤਾਂ ਦਰਸ਼ਨ ਕਰ ਸਕਦੀਆਂ ਨੇ ਇਹ ਉਹ ਸਥਾਨ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਖਸ਼ਿਸ਼ ਨਹੀਂ ਬਖਸ਼ਿਸ਼ਾਂ ਬਖਸ਼ਿਸ਼ ਨਹੀਂ ਬਖਸ਼ਿਸ਼ਾਂ ਬਖਸ਼ੀਆਂ ਨੇ ਸਾਸ ਅੰਗਨ ਜੀ ਦੁਨੀਆ ਦੇ ਵਿੱਚ ਕੋਈ ਅਸਥਾਨ ਕੁੱਧ ਦਿੰਦਾ ਹੈ ਕੋਈ ਪੁੱਤ ਬੰਦ ਦਿੰਦਾ ਹੈ ਲੇਕਿਨ ਇਸ ਮਾਲਵੀ ਦੀ ਧਰਤੀ ਦੇ ਉੱਤੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸ੍ਰੀ ਮੁਕਸਰ ਸਾਹਿਬ ਦੇ ਸਥਾਨ ਦੇ ਉੱਤੇ ਮੁਕਤੀਆਂ ਵੀ ਵੰਡੀਆਂ ਨੇ ਮੋਕਸ਼ ਵੀ ਵੰਡਿਆ ਸਾਸ ਅੰਗਨ ਜੀ ਇਹ ਸਥਾਨ ਬੜੇ ਪਾਵਨ ਪਵਿੱਤਰ ਸਥਾਨ ਨੇ ਸਾਡੇ ਇਹਨਾਂ ਦੀ ਸੰਭਾਲ ਕਰੀਏ ਇਹਨਾਂ ਦੇ ਪ੍ਰਬੰਧਾਂ ਨੇ ਸਹਾਇਕੀ ਪੜੀਏ ਤਾਂ ਕਿ ਸਾਡਾ ਲੋਕ ਵੀ ਸੁਖੀ ਹੋਵੇ ਤੇ ਸਾਡਾ ਪਰਲੋਕ ਵੀ ਸੁਹੇਲਾ ਹੋਵੇ ਮੈਂ ਇੱਕ ਵਾਰੀ ਫੇਰ ਜਿੱਥੇ ਇਸ ਧਰਤੀ ਦੇ ਉੱਤੇ ਖਾਲਸਾ ਸਾਜਣਾ ਦਿਵਸ ਵਿਸਾਖੀ ਦਾ ਗੁਰਪ ਮਨਾਉ ਲਾਈਆਂ ਸੰਗਤਾਂ ਨੂੰ ਜੀਉ ਆਇਆਂ ਕਹਿਣਾ ਉਥੇ ਨਾਲ ਇਹ ਵੀ ਬੇਨਤੀ ਕਰਦਾ ਕਿ ਭਾਈ ਅਜ ਅਮਰ ਸੰਚਾਰ ਵੀ ਜਿਹੜਾ ਹੈ ਉਹ ਚੱਲ ਰਿਹਾ ਹੈ 9 ਵਜੇ ਸ਼ੁਰੂ ਹੋਵੇ 12 ਵਜੇ ਤੱਕ ਫਿਰ 12 ਵਜੇ ਸ਼ੁਰੂ ਹੋ ਕੇ 3 ਵਜੇ ਤੱਕ ਖੰਡੇ ਪਾਟੇ ਦੀ ਪਾਵਲ ਜਿਹੜੀ ਹੈ ਸੰਗਤਾਂ ਨੂੰ ਸ਼ਿਕਾਈ ਜਾਣੀ ਹੈ ਮਨ ਬਣਾ ਲਈ ਹੈ ਖੰਡੇ ਪਾਟੇ ਦੀ ਪਾਵਲ ਛੱਡ ਕੇ ਜਾਣਾ ਤੱਕ શ્રી ਤਮਦਮਾ ਸਾਹਿਬ ਦੀ ਪਾਵਨ ਧਰਤੀ ਦੇ ਉਤੋਂ ਬਹੁਤ ਬਹੁਤ ਸਾਧ ਸੰਗਤ ਜੀ ਆਪ ਜੀ ਨੂੰ ਇਸ ਪਾਵਨ ਪਵਿੱਤਰ ਵਰਤੀਆਂ ਵਧਾਈਆਂ ਬਹੁਤ ਧੰਨਵਾਦ ਇਹਨੇ ਸ਼ਬਦ ਜਿਹੜੇ ਆ ਉਹ ਪ੍ਰਵਾਨ ਕਰਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ